ਬਰਨਾਲੇ ਜ਼ਿਲ੍ਹੇ ਦੇ ਤਪਾ ਸ਼ਹਿਰ ਅੰਦਰ ਇਤਿਹਾਸਕ ਸਥਾਨ ਗੁੱਗਾ ਮਾੜੀ ਮੰਦਿਰ, ਜਿੱਥੇ ਹਰ ਵੇਰੇ ਗੁੱਗਾ ਨੌਮੀ ਨੂੰ ਗੁੱਗਾ ਜ਼ਾਹਰ ਪੀਰ ਜੀ ਦਾ ਸਾਲਾਨਾ ਮੇਲਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਸ ਮੇਲੇ ਵਿੱਚ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ ਅਤੇ ਇਸ ਸਥਾਨ ਤੇ ਮਿੱਟੀ ਕੱਢਦੇ ਨੇ। ਸਵੇਰੇ ਬਾਰਾਂ ਵਜੇ ਤੋਂ ਹੀ ਸ਼ਰਧਾਲੂ ਬਾਬਾ ਜੀ ਦੇ ਸਥਾਨ ਤੇ ਆਉਣ ਲੱਗ ਜਾਂਦੇ ਨੇ। ਇਸ ਸਥਾਨ ਤੋਂ ਜੋ ਵੀ ਸੱਚੇ ਮਨ ਨਾਲ ਸੁੱਖਣਾ ਸੁੱਖੋਗੇ, ਉਹ ਗੋਗਾ ਜ਼ਾਹਰ ਪੀਰ ਤੁਹਾਡੀ ਹਰ ਮਨੋਕਾਮਨਾ ਪੂਰਨ ਕਰਨਗੇ। ਰਾਜਸਥਾਨ ਦੇ ਵਿੱਚ ਬਾਂਗੜ ਗੁੱਗਾ ਮਾੜੀ ਦਾ ਮੰਦਿਰ ਬਣਿਆ ਹੋਇਆ ਹੈ, ਜਿੱਥੇ ਇੱਕ ਮਹੀਨਾ ਇਹ ਮੇਲਾ ਲਗਾਤਾਰ ਚੱਲਦਾ ਹੈ, ਜਿੱਥੇ ਵੱਡੀ ਗਿਣਤੀ ਵਿੱਚ ਦੇਸ਼ ਭਰ ਤੋਂ ਸ਼ਰਧਾਲੂ ਮੱਥਾ ਟੇਕਣ ਲਈ ਰਾਜਸਥਾਨ ਗੁੱਗਾ ਮਾੜੀ ਮੰਦਿਰ ਵਿਖੇ ਨਤਮਸਤਕ ਹੁੰਦੇ ਹਨ। ਤੁਹਾਨੂੰ ਦੱਸ ਦਈਏ ਕਿ ਗੋਗਾ ਜ਼ਾਹਰ ਪੀਰ ਬਾਬਾ ਗੋਰਖਨਾਥ ਜੀ ਦੇ ਅਸ਼ੀਰਵਾਦ ਨਾਲ ਪੈਦਾ ਹੋਏ ਸਨ, ਜਿਨ੍ਹਾਂ ਦਾ ਬਹੁਤ ਹੀ ਵੱਡਾ ਤਪ ਤੇਜ ਅਤੇ ਬਹੁਤ ਹੀ ਯੋਧਾ ਸਨ, ਜਿਨ੍ਹਾਂ ਦੀ ਪੂਜਾ ਸਾਉਣ ਦੇ ਮਹੀਨੇ ਦੇ ਵਿੱਚ ਗੁੱਗਾ ਨੌਮੀ ਵਾਲੇ ਦਿਨ ਕੀਤੀ ਜਾਂਦੀ ਹੈ। ਅਗਰ ਕਿਸੇ ਵੀ ਸ਼ਰਧਾਲੂ ਨੂੰ ਦਿਖਾਈ ਦੇਣ, ਵਾਰ-ਵਾਰ ਦਿਖਾਈ ਦੇਣ, ਤਾਂ ਉਹ ਕੱਚੀ ਲੱਸੀ ਗੁੱਗਾ ਮਾੜੀ ਮੰਦਿਰ ਵਿਖੇ ਪਾ ਕੇ ਘਰ ਵਿੱਚ ਆਪਣੇ ਛਿੱਟਾ ਦੇ ਲੈਣ। ਮੁੜ।
ਹਾਂਜੀ ਸ਼ਰਮਾ ਜੀ, ਅੱਜ ਗੁੱਗੇ ਦਾ ਮੇਲਾ, ਕੀ ਕਹਿਣਾ ਚਾਹੁੰਦੇ ਹੋ?
ਜੈ ਗੁੱਗਾ ਪੀਰ ਮਹਾਰਾਜ।
ਹੂੰ।
ਅੱਜ ਗੁੱਗਾ ਮਾੜੀ ਮੰਦਿਰ ਤਪਾ, ਜੋ ਬਾਹਰਲੇ ਬਾਈਪਾਸ ਕੋਲੇ ਆ, ਇੱਥੇ ਦੂਰ ਦਰਾਡੇ ਤੋਂ ਸ਼ਰਧਾਲੂ ਹਰ ਸਾਲ ਮੱਥਾ ਟੇਕਣ, ਮਿੱਟੀ ਕੱਢਣ ਲਈ ਆਉਂਦੇ ਨੇ, ਕਿਉਂਕਿ ਇਸ ਦੀ ਬਹੁਤ ਹੀ ਵੱਡੀ ਮਹੱਤਤਾ ਹੈ। ਗੁੱਗਾ ਪੀਰ, ਗੁੱਗੇ ਨੂੰ ਕਹਿੰਦੇ ਆ, ਜਿਹੜੀ ਕਹਾਣੀ ਆ, ਜਿਹੜੀ ਸੁਣੀ ਆ ਵੀ ਜੋ ਨਾਗ ਨੇ, ਨਾਗ ਦੇਵਤਾ, ਜੋ ਮਿੱਟੀ ਕੱਢੀ ਜਾਂਦੀ ਹੈ ਤਾਂ ਇਹਨਾਂ ਦੀ ਪੂਜਾ ਹੁੰਦੀ ਆ। ਇਸ ਤੋਂ ਬਾਅਦ ਨਾਗ ਦੇਵਤਾ ਘੱਟ ਦਿਖਾਈ ਦੇਣ ਲੱਗ ਜਾਂਦੇ ਨੇ। ਅਤੇ ਹੋਰ ਵੀ ਮਹੱਤਤਾ ਵੀ ਜਦੋਂ ਕਦੇ ਵੀ ਕਿਸੇ ਨੂੰ ਨਾਗ ਨਾਗ ਦੇਵਤਾ ਜ਼ਿਆਦਾ ਵਿਖਾਈ ਦੇਣ ਤਾਂ ਪਰਿਵਾਰ ਵਿਚਾਰ ਵੀ ਕਰਦੇ ਨੇ, ਸੋਚਦੇ ਵੀ ਹੈ ਵੀ ਸਾਥੋਂ ਮਿੱਟੀ ਨਹੀਂ ਕੱਢੀ ਗਈ ਜਾਂ ਮਿੱਟੀ ਕੱਢਣ ਅਸੀਂ ਨਹੀਂ ਗਏ। ਤਾਂ ਮੇਰੀ ਤਾਂ ਇਹੀ ਸਾਰੇ ਭਗਤਾਂ ਨੂੰ ਅਪੀਲ ਹੈ ਕਿ ਜਿਹੜੇ ਤਿਉਹਾਰ ਹੈ, ਪੁਰਾਣੀ ਪਰੰਪਰਾ ਚੱਲਦੀ ਹੈ ਬਜ਼ੁਰਗਾਂ ਦੀ, ਕਿ ਸਾਨੂੰ ਜਿੱਥੇ ਵੀ ਮਿੱਟੀ ਨਿਕਲਦੀ ਹੈ, ਜਿੱਥੋਂ ਦੇ ਅਸੀਂ ਜੰਮਪਲ ਹਾਂ, ਉੱਥੇ ਮਿੱਟੀ ਜ਼ਰੂਰ ਕੱਢਣੀ ਚਾਹੀਦੀ ਹੈ, ਮੰਨਤਾ ਜ਼ਰੂਰ ਮੰਨਣੀ ਚਾਹੀਦੀ ਹੈ।